ਆਟਾ, ਖੰਡ, ਦਾਲ, ਜੋ ਵੀ ਤੁਹਾਡੀ ਕੋਈ ਇੱਛਾ ਹੋਵੇ, ਇਹ ਮੈਂ ਤੁਹਾਨੂੰ ਵਿਸ਼ਵਾਸ ਦਵਾ ਸਕਦਾ ਕਿ ਆਪ ਜੀ ਦੀ ਦਿੱਤਾ ਹੋਇਆ ਦਾਨ ਵਿਅਰਥ ਨਹੀਂ ਜਾਊ। ਜੇ ਜਿਨ੍ਹਾਂ ਦੇ ਬੱਚੇ ਜਿਹੜੇ ਆ ਬਾਹਰ ਚਲੇ ਗਏ ਆ, ਉਹ ਬਜ਼ੁਰਗ ਹੈਗੇ ਨੇ, ਬੇਬੇ ਕੋਲੋਂ ਰੋਟੀ ਨਹੀਂ ਪੱਕਦੀ। ਜਦੋਂ ਬੇਬੇ ਕੋਲੋਂ ਰੋਟੀ ਨਹੀਂ ਪੱਕਦੀ, ਬਜ਼ੁਰਗ ਵਿਚਾਰੇ ਆਣ ਕੇ ਸਵੇਰੇ ਆਣ ਕੇ, ਮੈਂ ਤਿੰਨਾਂ ਚੌਂ ਜਣਿਆਂ ਨੂੰ ਵੇਖਿਆ, ਉਹਨਾਂ ਕਹਿਣਾ, ਬਾਊ ਜੀ, ਮੈਂ ਸਵੇਰੇ ਹੀ ਇੱਥੋਂ ਦੋ ਪਲੇਟਾਂ ਲੈ ਜਾਣਾ, ਦੋ ਫੁਲਕੇ ਮੈਂ ਖਾਣੇ ਹੁੰਦੇ, ਦੋ ਬੇਬੇ ਨੇ, ਰਾਤ ਨੂੰ ਉਹੀ ਦਾਲ ਸਬਜ਼ੀ ਗਰਮ ਕਰ ਲਈਦੀ ਆ, ਮੈਂ ਦੋ ਗੇੜੇ ਵੀ ਨਹੀਂ ਮਾਰ ਸਕਦਾ। ਤੁਹਾਨੂੰ ਕੋਈ ਚੀਜ਼ ਦੀ ਲੋੜ ਹੋਵੇ ਤੇ ਮੈਨੂੰ ਦੱਸਿਓ। ਮੈਂ ਕਿਹਾ ਬਸ ਤੁਸੀਂ ਆਪਣਾ ਆਸ਼ੀਰਵਾਦ ਦੇ ਕੇ ਜਾਇਆ ਕਰੋ। ਕੋਈ ਨਹੀਂ ਜਾਂਦਾ, ਜਿਹੜਾ ਮਰਜ਼ੀ ਆ ਜਾਵੇ ਦਿਹਾੜੀ ਤੇ ਤੁਸੀਂ ਬਿਨਾਂ ਨਾਗਾ 20, 25, 30 ਆਦਮੀ ਫ੍ਰੀ ਖਾ ਜਾਂਦੇ ਆ। ਮੈਨੂੰ ਕਦੀ ਨਹੀਂ ਦੁੱਖ ਹੋਇਆ। ਮੈਂ ਹੁਣ ਕਈ ਬੰਦੇ ਆਣ ਕੇ ਕਹਿੰਦੇ, ਬਾਊ ਜੀ, ਅੱਜ ਦਿਹਾੜੀ ਨਹੀਂ ਲੱਗੀ, ਮੈਨੂੰ ਤਿੰਨ ਪਲੇਟਾਂ ਦੇ ਦਿਓ। ਮੈਂ ਨਹੀਂ ਉਹਨੂੰ ਕਿਹਾ 30 ਰੁਪਏ ਦੇ, ਕਹਿੰਦਾ ਲੈ ਜਾ, ਕੋਈ ਗੱਲ ਨਹੀਂ, ਤੇਰੇ ਬੱਚੇ ਖੁਸ਼ ਰਹਿਣੇ ਚਾਹੀਦੇ ਆ।
ਤੁਸੀਂ ਦੇਖ ਰਹੇ ਹੋ Sada Punjab Canada TV ਤੇ ਮੈਂ ਹਾਂ ਕਪਿਲ ਗਿੱਲ। ਤਾਂ ਅੱਜ ਪੱਟੀ ਦੇ ਵਿੱਚ ਪਹੁੰਚ ਚੁੱਕੇ ਹਾਂ। ਤਾਂ ਪੱਟੀ ਦੇ ਵਿੱਚ ਇਤਿਹਾਸਿਕ ਗੁਰਦੁਆਰਾ ਬੀਬੀ ਰਜਨੀ ਦਾ ਹੈ। ਤਾਂ ਬੀਬੀ ਰਜਨੀ ਦੇ ਨਾਂ ਤੇ ਹੀ ਜਿਹੜਾ ਚੌਂਕਾ ਬੀਬੀ ਰਜਨੀ ਦਾ ਜਿਹੜਾ ਸ਼ੁਰੂ ਕੀਤਾ, ਜਿਹੜਾ ਗਰੀਬ ਲੋਕਾਂ ਨੂੰ ਜਿਹੜਾ 10 ਰੁਪਏ ਦੇ ਵਿੱਚ ਪੇਟ ਭਰ ਖਾਣਾ ਮਿਲਦਾ ਹੈ। ਤਾਂ ਸ਼੍ਰੀ ਵਿਨੋਦ ਕੁਮਾਰ ਸ਼ਰਮਾ ਸਵਰਗਵਾਸੀ ਜਿਹੜੇ ਕਾਨੂੰਗੋ ਰਹਿ ਚੁੱਕੇ ਨੇ, ਉਹਨਾਂ ਵੱਲੋਂ ਕਈ ਸਮਾਜ ਸੇਵੀ ਜਿਹੜੇ ਕੰਮ ਕੀਤੇ ਨੇ, ਉਹਨਾਂ ਦੇ ਵਿੱਚੋਂ ਇੱਕ ਜਿਹੜਾ ਅੱਜ ਕੰਮ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ, ਬੀਬੀ ਰਜਨੀ ਦਾ ਚੌਂਕਾ ਜਿਹੜਾ ਸ਼ੁਰੂ ਕੀਤਾ ਗਿਆ ਸੀ। ਤਾਂ ਜਿਹੜਾ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜੇ ਗਰੀਬ ਲੋਕ ਆ ਕੇ ਆਪਣਾ ਪੇਟ ਭਰਦੇ ਨੇ। ਤਾਂ 10 ਰੁਪਏ ਦੀ ਥਾਲੀ ਜਿਹੜੀ ਮਿਲਦੀ ਹੈ, ਪੇਟ ਭਰ ਗਰੀਬ ਲੋਕ ਜਿਹੜਾ ਖਾਣਾ ਖਾਂਦੇ ਨੇ। ਤਾਂ ਇਸ ਦੇ ਵਿੱਚ ਜਾਣਕਾਰੀ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਜੇ ਕਿਸੇ ਕੋਲੇ 10 ਰੁਪਏ ਵੀ ਨਹੀਂ ਹੈ ਤਾਂ ਉਸ ਨੂੰ ਵੀ ਪੇਟ ਭਰ ਖਾਣਾ ਦਿੱਤਾ ਜਾਂਦਾ ਹੈ। ਤਸਵੀਰਾਂ ਸਾਂਝੀਆਂ ਕਰਾਂਗੇ। ਇਸ ਵਕਤ ਚੌਂਕਾ ਬੀਬੀ ਰਜਨੀ ਦਾ ਪਹੁੰਚ ਚੁੱਕੇ ਹਾਂ। ਤਾਂ ਪੱਟੀ ਦੇ ਸਿਵਲ ਹਸਪੀਟਲ ਦੇ ਵਿੱਚ ਜਿਹੜਾ ਹੈ ਚੌਂਕਾ ਚੱਲਦਾ ਹੈ। ਤਾਂ ਇੱਥੇ ਮਜ਼ਦੂਰਾਂ ਨੂੰ, ਗਰੀਬਾਂ ਨੂੰ ਤੇ ਨਾਲ ਹੀ ਜਿਹੜੇ ਮਰੀਜ਼ ਇੱਥੇ ਜਿਹੜੇ ਆਉਂਦੇ ਨੇ, ਉਹਨਾਂ ਨੂੰ ਵੀ ਵੱਡੀ ਰਾਹਤ ਮਿਲਦੀ ਹੈ। ਤਾਂ 10 ਰੁਪਏ ਦੀ ਥਾਲੀ ਜਿਹੜੀ ਇੱਥੇ ਦਿੱਤੀ ਜਾਂਦੀ ਹੈ। ਸਾਡੇ ਨਾਲ ਲੋਕ ਜੁੜੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਚੌਂਕਾ ਬੀਬੀ ਰਜਨੀ ਦਾ ਜਿਹੜਾ ਜ਼ਿਲ੍ਹਾ ਤਰਨਤਾਰਨ ਦੇ ਹਲਕਾ ਪੱਟੀ ਦੇ ਸਿਵਲ ਹਸਪੀਟਲ ਦੇ ਵਿੱਚ ਚੱਲ ਰਿਹਾ ਹੈ, ਤਾਂ ਹਜ਼ਾਰਾਂ ਲੋਕਾਂ ਦਾ ਜਿਹੜਾ ਪੇਟ ਭਰ ਰਿਹਾ ਹੈ ਚੌਂਕਾ ਬੀਬੀ ਰਜਨੀ ਦਾ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਤੁਸੀਂ ਦੇਖ ਸਕਦੇ ਹੋ ਚੌਂਕਾ ਬੀਬੀ ਰਜਨੀ ਦਾ ਜਿਹੜਾ ਲੋਕਾਂ ਦੀ ਸੇਵਾ ਕਰ ਰਿਹਾ ਹੈ ਪਿਛਲੇ ਲੰਮੇ ਸਮੇਂ ਤੋਂ। ਤਾਂ ਵਿਨੋਦ ਕੁਮਾਰ ਜਿਹੜੇ ਕਾਨੂੰਗੋ ਨੇ, ਸਵਰਗਵਾਸੀ ਨੇ, ਤੇ ਉਹਨਾਂ ਦੇ ਜਿਹੜਾ ਕੀਤੇ ਹੋਏ ਕਰਮਾਂ ਦਾ ਜਿਹੜੇ ਕੰਮ ਨੇ, ਤਾਂ ਉਹਨਾਂ ਦੇ ਪੂਰਨੇ ਪਾ ਰਹੇ ਨੇ ਜਿਹੜੇ ਇੱਥੋਂ ਦੇ ਜਿਹੜੇ ਸਮਾਜ ਸੇਵੀ ਲੋਕ ਨੇ। ਇਹਦਾ ਗੱਲਬਾਤ ਕਰਨ ਦੀ ਕੋਸ਼ਿਸ਼। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਪਿੱਛੇ ਜਿਹੜਾ ਲੋਕ ਜਿਹੜੇ ਇੱਥੇ 10 ਰੁਪਏ ਦੇ ਵਿੱਚ ਭਰ ਪੇਟ ਜਿਹੜਾ ਖਾਣਾ ਖਾਂਦੇ ਨੇ। ਤਸਵੀਰਾਂ ਸਾਰੀਆਂ ਕੈਮਰਾਮੈਨ ਨੂੰ ਵੀ ਸਾਂਝੀਆਂ ਕੀਤੀਆਂ ਜਾਣ। ਤਾਂ ਇਸ ਵਕਤ ਸਾਡੇ ਨਾਲ ਪਵਨ ਕੁਮਾਰ ਜੀ ਜੁੜੇ ਨੇ, ਗੱਲਬਾਤ ਕਰ ਲੈਂਦੇ ਆ। ਤਾਂ ਚੌਂਕਾ ਬੀਬੀ ਰਜਨੀ ਦਾ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਗਰੀਬ ਮਜ਼ਦੂਰ ਤੇ ਜਿਹੜੇ ਇੱਥੋਂ ਦੇ ਸਿਵਲ ਹਸਪੀਟਲ ਦੇ ਵਿੱਚ ਜਿਹੜੇ ਮਰੀਜ਼ ਆਉਂਦੇ ਨੇ, ਉਹਨਾਂ ਦਾ ਪੇਟ ਜਿਹੜਾ ਭਰਦਾ ਸਿਰਫ 10 ਰੁਪਏ ਦੇ ਵਿੱਚ। ਦਾ ਗੱਲਬਾਤ ਕਰ ਲੈਂਦੇ ਆ। ਪਹਿਲਾਂ ਤਾਂ ਸਵਾਗਤ ਕਰਦੇ ਆ ਸਾਡਾ ਪੰਜਾਬ।
ਬਹੁਤ ਬਹੁਤ ਧੰਨਵਾਦ ਆਪ ਜੀ ਦਾ। ਆਪ ਜੀ ਆਪਣੇ ਕੀਮਤੀ ਦਿਨ ਕੱਢ ਕੇ ਅੱਜ ਸਾਡੇ ਕੋਲ ਪਹੁੰਚੇ। ਮੈਂ ਚੌਂਕਾ ਬੀਬੀ ਰਜਨੀ ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਤਾਂ ਗੱਲ ਕਰਦੇ ਹਾਂ ਵੀ ਅਨੇਕ ਜਿਹੜੇ ਕੰਮ ਸਮਾਜ ਸੇਵੀ ਦੇ ਕੰਮ ਸਵਰਗਵਾਸੀ ਸ਼੍ਰੀ ਵਿਨੋਦ ਕੁਮਾਰ ਸ਼ਰਮਾ ਵੱਲੋਂ ਕੀਤੇ ਗਏ ਨੇ, ਉਹਨਾਂ ਦੇ ਵਿੱਚੋਂ ਇੱਕ ਕੰਮ ਜਿਹੜਾ ਚੌਂਕਾ ਬੀਬੀ ਰਜਨੀ ਦਾ, ਜਿਹੜਾ ਸਮਾਜ ਦੀ ਸੇਵਾ ਕਰਦੇ ਪਏ ਹੋ, ਤਾਂ ਆਏ ਦਿਨ ਹੀ ਸੈਂਕੜੇ ਲੋਕ ਇੱਥੋਂ ਆਪਣਾ ਪੇਟ ਭਰਦੇ ਨੇ। ਤੁਹਾਨੂੰ 10 ਰੁਪਏ ਥਾਲੀ ਇੱਥੇ ਮਿਲਦੀ ਹੈ ਤੇ 10 ਰੁਪਏ ਦੇ ਵਿੱਚ ਤਾਂ ਮਤਲਬ ਸਬਜ਼ੀ ਵੀ ਨਹੀਂ ਮਿਲਦੀ ਹੈ, ਢਾਬੇ ਦੇ ਕਿਤੇ ਚੱਲਦੀ ਹੈ, ਗਰੀਬ ਲੋਕਾਂ ਦੀ ਵੱਡੀ ਰਾਹਤ ਮਿਲਦੀ ਹੈ। ਕਿਸ ਤਰ੍ਹਾਂ ਕਰ ਪਾਉਂਦੇ ਹੋ?
ਗੱਲ ਗਿੱਲ ਸਾਹਿਬ ਇਹ ਆ ਕਿ ਇਹ ਜਦੋਂ ਚੌਂਕਾ ਖੁੱਲ੍ਹਿਆ ਸੀ ਉਸ ਸਮੇਂ ਦਾ ਤੇ ਅੱਜ ਜ਼ਮੀਨ ਅਸਮਾਨ ਦਾ ਫਰਕ ਹੈ। ਉਸ ਵੇਲੇ ਆਟੇ ਦਾ ਭਾਅ 1600 ਰੁਪਈਆ ਹੈ। ਹੁਣ ਤੁਸੀਂ ਆਟੇ ਦਾ ਭਾਅ ਆਪ ਹੀ ਦੇਖ ਲਓ ਕਿ 3300-3400 ਰੁਪਈਆ ਕੁਇੰਟਲ ਹੋ ਗਿਆ, ਦੂਣਾ ਹੋ ਗਿਆ ਸਾਰਾ। ਪਰ ਅਸੀਂ ਇਹ ਮਨ ਦੇ ਵਿੱਚ ਉਦੋਂ ਧਾਰਨਾ ਧਾਰੀ ਸੀ ਕਿ 10 ਤੇ 11 ਨਹੀਂ ਕਰਨੇ। ਤੇ ਚੌਂਕਾ ਅੱਜ ਵੀ ਕਈ ਸੱਜਣ ਜਿਹੜੇ ਕਰਦੇ, ਉਹਦਾ ਕਾਰਨ ਕੀ ਹੈ ਕਿ ਹਰ ਮਹੀਨੇ ਚੌਂਕਾ ਜਿਹੜਾ ਵਾ 1.5, 1.75, 2 ਲੱਖ ਰੁਪਈਆ ਤੋਂ ਥੱਲੇ ਜਾਂਦਾ, ਘਟਦਾ ਵਾ, ਜਿਹਦੇ ਲਈ ਸਾਨੂੰ ਦਾਨੀ ਸੱਜਣਾਂ ਦੇ ਅੱਗੇ ਜਾ ਕੇ ਹੱਥ ਫੈਲਾਉਣੇ ਪੈਂਦੇ ਆ ਕਿ ਸਾਡੀ ਮਦਦ ਕਰੋ। ਪ੍ਰਧਾਨ ਜੀ ਦੇ ਜਾਣ ਤੋਂ ਬਾਅਦ ਮੈਨੂੰ ਅੱਜ ਵੀ ਉਹ ਦਿਨ ਚੇਤੇ ਆ, 22/5/21, 20 ਤਰੀਕ ਨੂੰ, 20/5/21 ਨੂੰ ਪ੍ਰਧਾਨ ਜੀ ਨੇ ਮੇਰੇ ਨਾਲ ਗੱਲ ਕੀਤੀ ਆ ਆਖਰੀ। ਆਪ ਜੀ ਯਕੀਨ ਨਹੀਂ ਮੰਨੋਗੇ, ਮੈਂ ਇੱਕ ਮਹੀਨਾ ਮੈਨੂੰ ਪੂਰੀ ਸੁਰਤ ਨਹੀਂ ਆਈ ਕਿ ਇਹ ਸਾਰੇ ਕੰਮ ਚੱਲਣਗੇ ਕਿਸ ਤਰ੍ਹਾਂ। ਉਹਨਾਂ ਦੇ ਹੁੰਦਿਆਂ ਤੇ ਕਿਸੇ ਚੀਜ਼ ਦੀ ਦਿੱਕਤ ਨਹੀਂ ਸੀ। ਮੈਂ ਕਹਿ ਦੇਣਾ ਕਿ ਆਟਾ ਚਾਹੀਦਾ, ਉਹਨਾਂ ਕਹਿਣਾ ਆ ਜਾਣਾ। ਮੈਂ ਕਹਿਣਾ ਫਲਾਣੀ ਚੀਜ਼ ਚਾਹੀਦੀ, ਉਹਨਾਂ ਕਹਿਣਾ ਪਹੁੰਚ ਜਾਊ। ਲੇਕਿਨ ਮੈਂ ਉਸ ਪਰਮ ਪਿਤਾ ਪਰਮਾਤਮਾ, ਉਸ ਸੱਚੇ ਵਾਹਿਗੁਰੂ ਦਾ ਧੰਨਵਾਦੀ ਹਾਂ। ਅੱਜ 4 ਸਾਲ ਦੇ ਕਰੀਬ ਕਰੀਬ ਹੋ ਗਏ ਨੇ ਉਹਨਾਂ ਨੂੰ ਸਾਡੇ ਕੋਲੋਂ ਗਿਆ ਨੂੰ, ਲੇਕਿਨ ਉਹ ਪਰਮਾਤਮਾ, ਉਹ ਸ਼ਹਿਰ ਵਾਸੀ ਵਧਾਈ ਦੇ ਪਾਤਰ ਨੇ ਕਿ ਜਿਹੜੇ ਅੱਜ ਵੀ ਉਸ ਪ੍ਰਧਾਨ ਦੇ ਨਾਂ ਦੇ ਉੱਤੇ ਇਸ ਚੌਂਕੇ ਨੂੰ ਚਲਵਾਈ ਜਾ ਰਹੇ। 10 ਰੁਪਏ ਦਾ ਬਾਕੀ ਇਸ ਸਮੇਂ ਕੁਝ ਨਹੀਂ ਆ ਰਿਹਾ। 10 ਰੁਪਏ ਬਾਜ਼ਾਰ ਦੇ ਵਿੱਚੋਂ ਤੁਸੀਂ ਇੱਕ ਤਵੇ ਵਾਲਾ ਫੁਲਕਾ ਮੰਗੋ ਨਾ, 8 ਰੁਪਏ ਦਾ ਮਿਲਦਾ, ਤੰਦੂਰ ਦਾ ਫੁਲਕਾ 7 ਰੁਪਏ ਦਾ ਮਿਲਦਾ। ਅਸੀਂ 10 ਰੁਪਏ 'ਚ ਚਾਰ ਪ੍ਰਸ਼ਾਦੇ ਦਿੰਦੇ ਹਾਂ, ਨਾਲ ਦਾਲ ਸਬਜ਼ੀ ਜੋ ਵੀ ਬਣੀ ਹੋਊਗੀ। ਉਹ ਸਵੇਰੇ ਦੋ ਪਰੌਂਠੀਆਂ ਦਿੰਦੇ ਹਾਂ, ਨਾਲ ਚਾਹ ਮਿਲਦੀ ਹੈ। ਦੁਪਹਿਰ ਨੂੰ ਜੋ ਦਾਲ ਸਬਜ਼ੀ, ਰਾਤ ਨੂੰ ਵੀ ਇਸੇ। ਚੌਂਕਾ ਖੋਲ੍ਹਣ ਦਾ ਮਤਲਬ ਇਹੀ ਕਿ ਕੋਈ ਬੰਦਾ ਭੁੱਖਾ ਨਾ ਸੌਂ, ਹੋਰ ਕੋਈ ਮਕਸਦ ਨਹੀਂ ਸੀ।
ਪ੍ਰਧਾਨ ਜੀ ਨੇ ਦੇਖੋ ਬਾਲ ਗਊਸ਼ਾਲਾ ਖੋਲ੍ਹੀ ਕਿ ਉੱਥੋਂ ਨਿੱਕੇ ਨਿੱਕੇ ਬੱਚੇ ਚੁੱਕ ਕੇ, ਬੱਚੀਆਂ ਚੁੱਕ ਕੇ ਲਿਆਏ, ਜਿਹੜੇ ਸੜਕਾਂ ਉੱਤੇ ਵਿਚਾਰੇ ਆਵਾਰਾ ਤੁਰੇ ਫਿਰਦੇ ਸੀ। ਐਕਸੀਡੈਂਟ ਦਾ ਘਰ ਸੀ, ਜਿਹੜਾ ਕਿ ਸਰਕਾਰਾਂ ਦਾ ਕੰਮ ਆ, ਲੇਕਿਨ ਪ੍ਰਧਾਨ ਜੀ ਦੇ ਮਨ 'ਚ ਹੁੰਦਾ ਕਿ ਨਹੀਂ, ਐਕਸੀਡੈਂਟ ਨਾਲ ਕਿਸੇ ਦੀ ਡੈਥ ਹੋ ਜਾਵੇ ਤੇ ਕਿੱਡਾ ਔਖਾ। ਖੂਨਦਾਨ ਤੁਸੀਂ ਵੇਖੋ, ਭਗਤ ਪੂਰਨ ਸਿੰਘ ਖੂਨਦਾਨ ਕਮੇਟੀ ਵੱਲੋਂ 1 ਲੱਖ ਯੂਨਿਟ ਖੂਨ ਡੋਨੇਟ ਕੀਤਾ ਜਾ ਚੁੱਕਾ। ਇਹ ਮਾਮੂਲੀ ਗੱਲਾਂ ਨਹੀਂ
ਜੀ।
ਮੋਚਿੰਗ ਮਸ਼ੀਨਾਂ, ਕਿ ਜਦੋਂ ਆ ਕੇ ਅੱਗੇ ਕਿਸੇ ਦੀ ਡੈਥ ਹੋ ਜਾਂਦੀ ਸੀ ਤੇ ਬਰਫ਼ ਲਗਾ ਘਰ ਦੇ ਵਿੱਚ ਉਹ ਲਿਆਂਦੀਆਂ, ਲੇਕਿਨ ਲੋਕੀ ਵੀ ਉਹਨਾਂ ਸਹਿਯੋਗ ਕਰਨ, ਇੱਥੋਂ ਮਸ਼ੀਨ ਲੈ ਜਾਂਦੇ ਨੇ, ਉਹਨਾਂ ਨੂੰ ਬਥੇਰਾ ਸਮਝਾਈਦਾ, ਜਾਂਦੇ ਮਸ਼ੀਨ ਚਾਲੂ ਕਰ ਦਿੰਦੇ ਆ, ਮਸ਼ੀਨ ਫਾਲਟ ਪੈ ਜਾਂਦਾ, ਉਹ ਥੱਲੇ ਕੰਪਰੈਸਰ ਆ, ਉਹ ਸੜ ਜਾਂਦਾ। ਜਦੋਂ ਕੰਪਰੈਸਰ ਇੱਕ ਸੜਦਾ ਵਾ, 12,000 ਰੁਪਇਆ ਇੱਕ ਮਸ਼ੀਨ ਦੇ ਉੱਤੇ ਖਰਚ ਹੁੰਦਾ ਕੋਈ ਇਹ ਨਹੀਂ ਸੋਚਦਾ ਕਿ ਇਹ ਅੱਜ ਅਸੀਂ ਲੈ ਕੇ ਗਏਗੇ, ਕੱਲ੍ਹ ਕਿਸੇ ਹੋਰ ਨੂੰ ਵੀ ਵਾਰੀ ਆ ਸਕਦੀ ਹੈ।
ਜੀ।
ਇਸ ਕਰਕੇ ਮਤਲਬ ਜੋ ਵੀ ਚੀਜ਼ ਆ, ਉਹਨੂੰ ਸੰਭਾਲ ਕੇ ਰੱਖਾਂਗੇ ਤੇ ਤਦ ਹੀ ਚੱਲੇਗਾ। ਅੱਜ ਦੇ ਸਮੇਂ ਦੇ ਵਿੱਚ ਜੋ ਜ਼ਰੂਰਤਾਂ ਨੇ, ਹਰ ਚੀਜ਼ ਦੀ ਲੋੜ ਆ। ਤੁਸੀਂ ਵੇਖੋ ਕਿ ਇੱਥੇ ਚਿਮਚੇ ਹੀ ਆ, ਮੈਂ ਬਹੁਤੀ ਦੂਰ ਨਹੀਂ ਜਾਂਦਾ, ਇੱਕ ਚਿਮਚੇ ਹੀ ਆ। ਇੱਥੇ ਲੋਕੀ ਕਹਿ ਦਿੰਦੇ ਆ ਜੀ ਉਹ ਸਾਡਾ ਬੱਚਾ ਵਾ, ਉੱਥੇ ਜਾ ਕੇ ਟੀਕੇ, ਉਹਨੂੰ ਚਿਮਚੇ ਵਿੱਚ ਦਵਾਈ ਘੋਲ ਕੇ ਟੀਕਾ ਲਾ ਕੇ ਚਿਮਚਾ ਸੁੱਟ ਦਿੰਦੇ। ਕਿੱਡੀ ਇਹ ਸਰਕਾਰ ਦੀਆਂ ਜਿਹੜੀਆਂ ਕੰਮ ਨੇ, ਉਹ ਕਹਿੰਦੇ NGO ਕਰਨ। ਮੈਂ ਕਹਿੰਦਾ ਸਰਕਾਰ ਦੇ ਕੰਮ ਸਰਕਾਰ ਕਰੇ। ਮੈਂ ਇਸ ਬੰਨੇ ਨਹੀਂ ਜਾਂਦਾ ਕਿਉਂਕਿ ਮੇਰਾ ਉਹਨਾਂ ਨਾਲ ਕੋਈ ਤਲਕਾਤ ਨਹੀਂ, ਮੇਰਾ ਤੇ ਆਪਣੇ ਚੌਂਕੇ ਨਾਲ ਆ। ਮੈਂ ਅਜੇ ਸਬ ਪੋਸਟ ਮਾਸਟਰ ਰਿਟਾਇਰ ਹੋਇਆ। ਰਿਟਾਇਰਮੈਂਟ ਤੋਂ ਬਾਅਦ ਮਨ 'ਚ ਇਹ ਸੀ ਕਿ ਇੱਧਰ ਬਾਬਾ ਗੰਗਾ ਦਾਸ ਜੀ, ਉਹਨਾਂ ਦਾ ਸ਼ਮਸ਼ਾਨ ਭੂਮੀ ਆ, ਜਿਹਨੂੰ ਆਪਾਂ ਕਹਿੰਦੇ ਭਲਵਾਨ ਜੀ ਦੀਆਂ ਮੜੀਆਂ
ਜੀ।
ਮਨ 'ਚ ਇਹ ਸੀ ਕਿ ਉੱਪਰ ਜਾ ਕੇ ਕਿਸੇ ਨੇ ਸਵਰਗ ਨਹੀਂ ਵੇਖਿਆ। ਆਪਾਂ ਮਰ ਜਾਂਦੇ ਹਾਂ, ਆਪਾਂ ਨੂੰ ਕੀ ਪਤਾ ਉੱਥੇ ਜਾ ਕੇ ਕਿੱਥੇ ਜਾਣਾ। ਪਰ ਜੇ ਸਵਾਦ ਇਹ ਕਿ ਜਿੱਥੇ ਅਸੀਂ ਆਖਿਰ ਤੇ ਜਾਣਾ, ਉਹ ਜਗ੍ਹਾ ਨੂੰ ਸਵਰਗ ਬਣਾ ਦਈਏ, ਲੋਕੀ ਆਣ ਕੇ ਕਹਿਣ ਕਿ ਵਾਕਈ ਉੱਥੇ ਗਏ ਹਾਂ, ਬੜਾ ਇੰਜ ਵਧੀਆ ਸੀ। ਇਹਦਾ ਮਤਲਬ ਅਸੀਂ ਸਵਰਗ 'ਚ ਹਾਂ।
ਜੀ।
ਸਾਡੇ ਜੇ ਬੱਚੇ ਸਾਡੇ ਆਖੇ ਲੱਗਦੇ, ਅਸੀਂ ਸਵਰਗ 'ਚ ਹਾਂ। ਇਸ ਕਰਕੇ ਉਹਦਾ ਸਾਡਾ ਵਿਚਾਰ ਸੀ, ਇਹ ਤੇ ਜ਼ਬਰਦਸਤੀ ਬਣ ਗਿਆ ਕਿ ਚੌਂਕਾ ਵੀ ਖੋਲ੍ਹਣਾ ਪੈ ਗਿਆ।
ਜੀ।
ਅੱਜ ਵੀ ਮੈਂ ਫੇਰ ਇੱਕ ਵਾਰੀ ਪੱਟੀ ਸ਼ਹਿਰ ਨਹੀਂ, ਪੱਟੀ ਇਲਾਕੇ ਦੇ, ਇਹ ਨਹੀਂ ਪੱਟੀ ਵਾਲੇ, ਪੱਟੀ ਦੇ ਬਾਹਰੋਂ ਵੀ ਬਹੁਤ ਲੋਕ ਆਣ ਕੇ ਇੱਥੇ ਆਪਣੇ ਬੱਚਿਆਂ ਦਾ ਜਨਮ ਦਿਨ ਮਨਾਉਂਦੇ ਨੇ, ਆਪਣੇ ਬਜ਼ੁਰਗਾਂ ਦੀਆਂ ਬਰਸੀਆਂ ਮਨਾਉਂਦੇ ਨੇ, ਤਾਂ ਕਿ ਚੌਂਕੇ ਨੂੰ ਸਾਨੂੰ ਪ੍ਰਧਾਨ ਜੀ ਨੂੰ ਸੱਚੀ ਸ਼ਰਧਾਂਜਲੀ ਇਹ ਵਾ, ਅਸੀਂ ਕਿਸੇ ਤਰੀਕੇ ਦੇ ਨਾਲ ਚੌਂਕੇ ਦੀ ਮਦਦ ਕਰੀਏ। ਕੋਈ ਸੱਜਣ ਸਾਨੂੰ ਹਰ ਸਾਲ ਚਾਵਲ ਭੇਜਦੇ ਨੇ, ਜਿਹੜੇ ਵੀਰਵਾਰ ਦੇ ਵੀਰਵਾਰ ਕੜ੍ਹੀ ਚਾਵਲ ਮਿਲਦੇ ਨੇ।
ਨਹੀਂ, ਜਿਸ ਤਰ੍ਹਾਂ ਆਪਾਂ ਗੱਲ ਕਰਦੇ ਪਏ, ਇੱਕ ਤਾਂ ਪਹਿਲੋਂ ਗੱਲ ਮੈਂ ਇੱਕ ਤੁਹਾਡੇ ਨਾਲ ਕਰੂੰਗਾ, ਜਿਸ ਤਰ੍ਹਾਂ ਗੱਲ ਕਰਦੇ ਵੀ 10 ਰੁਪਏ ਦੀ ਥਾਲੀ ਆ, ਜੇ ਕਿਸੇ ਕੋਲ 10 ਰੁਪਏ ਨਾ ਹੋਣ ਤਾਂ ਫੇਰ ਕਿੱਦਾਂ ਮਤਲਬ ਉਹਨੂੰ ਮੋੜ ਦਿੱਤਾ ਜਾਂਦਾ ਕਿ ਕਿੱਦਾਂ?
ਨਾ, ਮੋੜਿਆ ਕਿਸੇ ਨੂੰ ਨਹੀਂ ਜਾਂਦਾ। ਮੋੜਿਆ ਉਸ ਬੰਦੇ ਨੂੰ ਜਾਂਦਾ ਕਿ ਜਿਹੜਾ ਬੰਦਾ ਜਾਂ ਉਹਨੇ ਨਸ਼ਾ ਕੀਤਾ, ਕਿ ਜਿਹੜਾ ਇੱਥੇ ਬਹਿਣ ਦਾ ਵੀ ਉਹ ਬਹਿ ਕੇ ਵੀ
ਮਤਲਬ ਜਿਹੜਾ ਬਹਿ ਕੇ ਟਾਈਮ ਪਾਸ ਕਰਨਾ ਚਾਹੁੰਦਾ।
ਬਹਿ ਨਹੀਂ, ਟਾਈਮ ਪਾਸ ਨਹੀਂ, ਉਹ ਲੋਕਾਂ ਨੂੰ ਖਰਾਬ ਕਰਦਾ ਵਾ ਆਣ ਕੇ ਐਵੇਂ ਮਤਲਬ ਕਿਆ। ਹੋਰ ਭੁੱਖਾ ਕੋਈ ਨਹੀਂ ਜਾਂਦਾ, ਜਿਹੜਾ ਮਰਜ਼ੀ ਆ ਜਾਵੇ ਦਿਹਾੜੀ ਤੇ ਤੁਸੀਂ ਬਿਨਾਂ ਨਾਗਾ 20, 25, 30 ਆਦਮੀ ਫ੍ਰੀ ਖਾ ਜਾਂਦੇ ਆ। ਮੈਨੂੰ ਕਦੀ ਨਹੀਂ ਦੁੱਖ ਹੋਇਆ। ਮੈਂ ਹੁਣ ਕਈ ਬੰਦੇ ਆਣ ਕੇ ਕਹਿੰਦੇ, ਬਾਊ ਜੀ ਅੱਜ ਦਿਹਾੜੀ ਨਹੀਂ ਲੱਗੀ, ਮੈਨੂੰ ਤਿੰਨ ਪਲੇਟਾਂ ਦੇ ਦਿਓ। ਮੈਂ ਨਹੀਂ ਉਹਨੂੰ ਕਿਹਾ 30 ਰੁਪਏ ਦੇ, ਮੈਂ ਲੈ ਜਾ, ਕੋਈ ਗੱਲ ਨਹੀਂ, ਤੇਰੇ ਬੱਚੇ ਖੁਸ਼ ਰਹਿਣੇ ਚਾਹੀਦੇ ਆ। ਕਿਉਂ? ਮੇਰੇ ਨਾਲ ਵੀ ਇੱਕ ਘਟਨਾ ਵਾਪਰੀ ਹੈ। ਇੱਕ ਬੰਦਾ ਇਹਦੇ ਵਿੱਚ ਨਾ ਜਿਹੜਾ ਡੋਨੇਸ਼ਨ ਬਾਕਸ ਹੈ ਨਾ, ਉਹਦੇ ਵਿੱਚ ਨਾ ਥੋੜ੍ਹੇ ਦਿਨਾਂ ਬਾਅਦ ਇੱਕ 100 ਦਾ ਨੋਟ ਪਾ ਕੇ ਜਾਇਆ ਕਰੇ। ਮੈਂ ਵੇਖਿਆ, ਮੈਂ ਇੱਕ ਦਿਨ ਉਦੋਂ ਪ੍ਰਧਾਨ ਜੀ ਜੀਂਦੇ ਸੀ, ਮੈਨੂੰ ਅੱਜ ਤੱਕ ਉਹ ਸੀਨ ਯਾਦ ਆਉਂਦਾ। ਤੇ ਮੈਂ ਉਹਨੂੰ ਇੱਕ ਵਾਰੀ ਵੇਖਿਆ, ਇੱਕ ਵਾਰੀ ਮੈਂ ਤੇ ਪ੍ਰਧਾਨ ਜੀ ਬੈਠੇ, ਉਹ ਬੰਦੇ ਨੇ 100 ਦਾ ਨੋਟ ਜਦੋਂ ਪਾਇਆ ਨਾ, ਤੇ ਪ੍ਰਧਾਨ ਜੀ ਕਹਿੰਦੇ ਕਿ ਤੂੰ ਨਾ ਪਾਇਆ ਕਰ, ਤੂੰ ਜਿੱਦਣ ਹੋਵੇ 100 ਰੁਪਏ ਦਾ ਫਰੂਟ ਆਪਣੇ ਬੱਚਿਆਂ ਲਈ ਲੈ ਜਾਇਆ ਕਰ। ਕਹਿੰਦਾ ਨਹੀਂ ਪ੍ਰਧਾਨ ਜੀ, ਮੈਂ ਫਰੂਟ ਵੀ ਖੜਦਾ ਜੇ। ਮੈਂ ਹੁਣ ਅੱਗੇ ਹੈਗਾ ਸੀ, ਮੈਂ ਘਰੋਂ ਲੇਟ ਆਉਂਦਾ ਸੀ, ਹੁਣ ਮੈਂ ਘਰੋਂ ਸਵੇਰੇ ਟਾਈਮ ਸਿਰ ਨਿਕਲਦਾ, ਜਦੋਂ ਚੌਂਕਾ ਖੁੱਲਦਾ ਉਦੋਂ ਮੈਂ ਸ਼ਹਿਰ ਇੱਥੇ ਗੇੜੇ ਲਾ ਕੇ ਰਕਸ਼ੇ ਦੇ ਮੈਂ ਆਪਣੇ 100 150 ਰੁਪਇਆ ਕਮਾ ਚੁੱਕਾ। ਮੈਂ ਆਉਂਦਿਆਂ ਹੁਣ 10 ਨਹੀਂ ਦੋ ਥਾਲੀਆਂ ਲੈਣੀਆਂ, ਮੈਂ ਆਪਣੀ ਪਰੌਂਠੀ ਖਾ ਕੇ ਕਾਇਮ ਹੋ ਗਿਆ ਵਾਂ। ਹੁਣ ਫਿਰ ਮੈਂ 12 ਵਜੇ ਆਣ ਕੇ ਰੋਟੀ ਖਾਣੀ ਆ, ਫਿਰ ਮੈਂ 3 ਵਜੇ ਆਣ ਕੇ ਰੋਟੀ ਖਾਣੀ ਆ। ਮੈਂ 40 ਰੁਪਈਏ ਇੱਥੇ ਦਿੰਦਾ। ਇੱਕ ਗੇੜਾ ਜਿਹੜਾ ਵਾ ਉਹ ਮੈਂ ਇਸ ਕਰਕੇ ਲਵਾਨਾ ਵਾਂ ਕਿ ਇਹਦੇ ਜਿਹੜੇ ਵੀ ਪੈਸੇ ਆਏ ਮੈਂ ਚੌਂਕੇ 'ਚ ਪਾਣੇ। ਮੈਂ ਇਸ ਪੱਖ ਨਾਲ ਪਾਉਣਾ ਵਾਂ ਕਿ ਨਾਲ ਉਹਨੇ ਹੱਥ ਜੋੜਨੇ, ਕਹਿੰਦਾ ਮੈਂ ਚਾਹੁੰਦਾ ਵਾਂ ਕਿ ਇਹਦੇ ਵਿੱਚ ਸਭ ਲੋਕ ਖਾਂਦੇ ਨੇ, ਚੌਂਕਾ ਚੱਲਦਾ ਰੱਖੀਂ ਮੇਰੇ ਸੱਚੇ ਪਾਤਸ਼ਾਹ। ਮੈਂ ਉਸ ਬੰਦੇ ਦੀ ਗੱਲ ਤੋਂ ਅੱਜ ਤੱਕ ਮੈਨੂੰ ਕਈ ਵਾਰੀ ਮੈਂ ਸੋਚਦਾ, ਮੇਰਾ ਮਨ ਦੇ ਭਾਵ ਜਿਹੜੇ ਆ ਨਾ, ਮੈਂ ਕਿ ਵੇਖੋ ਜਿਹੜੇ ਇਹ ਲੋਕ ਸੋਚਦੇ ਆ ਕਿ ਚੌਂਕਾ ਪਰਮਾਤਮਾ ਅੱਗੇ ਦੁਆ ਕਰਦੇ, ਪਰਮਾਤਮਾ ਦੀ ਦੁਆ ਨਾਲ ਹੀ ਚੱਲਦਾ। ਇਸ ਕਰਕੇ ਨਾ ਮੈਂ ਤੇ ਸਾਰਿਆਂ ਨੂੰ ਸੱਜਣਾਂ ਨੂੰ ਕਹੂੰਗਾ ਕਿ ਜਿੱਥੋਂ ਤੱਕ ਵੀ ਉਹ ਹੋਵੇ, ਕਿਸੇ ਚੀਜ਼ ਦੀ ਵੀ ਮਦਦ ਦੇਣੀ ਹੋਵੇ, ਉਹ ਆਓ, ਜੀ ਆਇਆਂ ਨੂੰ, ਚੌਂਕੇ ਤੇ ਆਓ, ਆਣ ਕੇ ਆਪਣੀ ਮਦਦ ਕਰੋ।
ਬਿਲਕੁਲ ਬਿਲਕੁਲ, ਮੈਂ ਤੁਹਾਡੀ ਗੱਲ ਟੋਕੀ ਸੀ। ਜਦੋਂ ਆਪਾਂ ਇਸ ਤਰ੍ਹਾਂ ਆਪਾਂ ਗੱਲ ਕਰਦੇ ਪਏ ਸਾਂ ਕਿ ਇੱਥੇ ਲੋਕ ਆ ਕੇ ਜਨਮ ਦਿਨ ਮਨਾਉਂਦੇ ਨੇ, ਬਰਸੀਆਂ ਮਨਾਉਂਦੇ ਨੇ, ਤਾਂ ਮਤਲਬ ਉਹ ਅਜਿਹੇ ਕਿੰਨੇ ਕੁ ਲੋਕ ਨੇ ਜਿਹੜੇ ਇੱਥੇ ਆ ਕੇ ਜਨਮ ਦਿਨ ਜਾਂ
ਕਾਫੀ ਹੈ ਇਸ ਵੇਲੇ ਬਹੁਤ ਲੋਕ ਹੈ ਜਿਨ੍ਹਾਂ ਨੂੰ ਵਾਕਈ ਪਤਾ ਸੀ ਕਿ ਵਿਨੋਦ ਪ੍ਰਧਾਨ ਨੇ ਕੀ ਸ਼ੁਰੂ ਕੀਤਾ ਵਾ। ਇੱਥੇ ਉਹਨਾਂ ਨੂੰ ਪਤਾ ਵਾ ਕਿ ਇੱਥੇ ਰੁਪਈਆ ਇੱਕ ਵੀ ਦਿੱਤਾ ਨਾ ਸਾਡਾ ਵਿਅਰਥ ਨਹੀਂ ਜਾਣਾ, ਸਾਡਾ ਰੁਪਈਆ ਨਾ ਕਿਸੇ ਨਾ ਕਿਸੇ ਦੇ ਮੂੰਹ 'ਚ ਜਾਏਗਾ।
ਵਿਅਰਥ ਨਹੀਂ ਜਾਏ।
ਜਿਵੇਂ ਖੂਨ ਹੁੰਦਾ ਨਾ, ਖੂਨਦਾਨ ਕੋਈ ਕਰਦਾ ਵਾ, ਉਹਨੂੰ ਪਤਾ ਕਿੱਥੋਂ ਕਿਹਨੂੰ ਲੱਗਣਾ।
ਲੇਕਿਨ ਜਿਹਦੀ ਜਾਨ ਬਚਦੀ ਆ, ਉਹਦੇ ਮਨ 'ਚ ਤੇ ਆਉਂਦੇ ਆ ਨਾ ਕਿ ਮੈਂ ਕਿਸੇ ਨਾ ਕਿਸੇ ਨੇ ਤੇ ਮੈਨੂੰ ਖੂਨ ਦਿੱਤਾ ਹੀ ਆ।
ਕਿਸ ਤਰ੍ਹਾਂ ਦੇ ਲੋਕ ਜਿਹੜੇ ਇੱਥੇ ਆ ਕੇ ਜਿਹੜੇ ਜਨਮ ਦਿਨ ਜਾਂ ਬਰਸੀਆਂ ਮਨਾਉਂਦੇ ਨੇ? ਜਿਸ ਤਰ੍ਹਾਂ ਸੁਣਨ ਚ ਆਇਆ ਕਿ ਐਸਡੀਐਮ, ਤਹਿਸੀਲਦਾਰ ਵਰਗੇ ਜਿੱਦਾਂ ਬੜੇ ਬੜੇ ਵੱਡੇ ਰੈਂਕਾਂ ਦੇ?
ਸਾਰੇ ਵੱਡੇ ਛੋਟੇ ਦਾ ਇੱਥੇ ਕੋਈ ਨਹੀਂ। ਵੱਡੇ ਜਦੋਂ ਤੁਸੀਂ ਐਸਡੀਐਮ ਸਾਹਿਬ ਸੀ ਸਰਦਾਰ ਸੁਰਿੰਦਰ ਸਿੰਘ ਜੀ, ਜਿਹੜੇ ਅੱਜ ਕੱਲ੍ਹ ਅੰਮ੍ਰਿਤਸਰ ਲੱਗੇ ਹੋਏ ਨੇ, ਉਹਨਾਂ ਨੇ ਸਭ ਤੋਂ ਪਹਿਲਾਂ ਆਪਣੀ ਬੇਟੀ ਦਾ ਬਰਥਡੇ ਇੱਥੇ ਆਣ ਕੇ ਮਨਾਇਆ ਕਿ ਇੱਥੇ ਲੋਕਾਂ ਨੂੰ ਫਿਰ ਬਰਥਡੇ ਦੇ ਵਿੱਚ ਜਿਹੜੇ ਬੱਚੇ ਉਹਨਾਂ ਸੱਦੇ, ਇੱਥੇ ਇੱਕ ਝੁੱਗੀ ਝੋਪੜੀ ਵਾਲੇ ਸਾਰੇ ਬੱਚਿਆਂ ਨੂੰ ਲਿਆਂਦਾ ਕਿ ਮੇਰੀ ਬੇਟੀ ਦਾ ਜਨਮ, ਤੇ ਇਹਨਾਂ ਦੇ ਮਨ 'ਚ ਵੀ ਨਾ ਆਵੇ ਕਿ ਅਸੀਂ ਇੱਥੇ। ਹੁਣ ਅੱਜ ਹਰ ਬੰਦੇ ਦੀ ਇੱਛਾ ਵਾ ਕਿ ਮੈਂ ਆਪਣੇ ਬੱਚੇ ਦਾ ਬਰਥਡੇ ਨਾ ਚੌਂਕੇ ਤੇ ਮਨਾ ਕੇ ਆਵਾਂ। ਉਹ ਫਿਰ ਅਸੀਂ ਉਹਨਾਂ ਨੂੰ ਕਹੀਦਾ ਕਿ ਤੁਸੀਂ ਕੇਕ ਨਹੀਂ ਲਿਆਉਣਾ, ਤੁਸੀਂ ਸਾਨੂੰ ਦੱਸ ਦਿਓ ਕਿ ਅਸੀਂ ਅੱਜ ਸਾਡੇ ਕੱਲ੍ਹ ਬੇਟੇ ਦਾ ਬਰਥਡੇ ਆ, ਚੌਂਕਾ ਮੰਗਾਏਗਾ ਕੇਕ। ਸਾਨੂੰ ਬੜੀ ਖੁਸ਼ੀ ਹੁੰਦੀ ਕਿ ਇੱਕ ਬੱਚਾ ਆਣ ਕੇ ਇੱਥੇ ਆਪਣਾ ਬਰਥਡੇ ਮਨਾਉਣ ਡਿਆ। ਉਹਦੇ ਬਰਥਡੇ ਦੇ ਉੱਤੇ ਕੇਕ ਦੀ ਕਿਹੜੀ ਗੱਲ ਆ, ਰੁਪਈਆਂ ਦੀ ਕਿਹੜੀ ਗੱਲ ਆ? ਰੁਪਈਏ ਦੇ ਪਰਮਾਤਮਾ ਕੋਲੋਂ ਮੰਗਣ ਦੀ ਦੇਰ ਆ, ਤੁਸੀਂ ਝੋਲੀ ਅੱਡ ਕੇ ਵੇਖੋ, ਉਹ ਇਸ ਤਰ੍ਹਾਂ ਸੁੱਟਦਾ ਕਿ ਕਿੰਨੇ ਕੁ ਚਾਹੀਦੇ, ਚੁੱਕ ਸਹੀ, ਤੂੰ ਕਿੰਨੇ ਕੁ ਚੁੱਕ ਸਕਦਾ। ਇਹ ਉਹਦੀ ਬਦੌਲਤ ਹੈ ਕਿ ਅੱਜ ਜੇ ਚੌਂਕਾ ਚੱਲਣ ਡਿਆ ਵਾ, ਇਹ ਉਸ ਸੱਚੇ ਪਾਤਸ਼ਾਹ ਦੀ। ਜਿੱਦਾਂ ਮੈਂ ਤੇ ਕਈ ਵਾਰੀ ਕਹਿ ਚੁੱਕਿਆ, ਪਤਾ ਨਹੀਂ ਬੀਬੀ ਰਜਨੀ ਦਾ ਕੀ ਪ੍ਰਤਾਪ ਸੀ, ਜਾਂ ਬੀਬੀ ਰਜਨੀ ਦਾ ਪ੍ਰਤਾਪ ਹੈ ਜਾਂ ਵਿਨੋਦ ਪ੍ਰਧਾਨ ਨੇ ਕੋਈ ਤਪ ਕੀਤਾ ਜਿਹਦੇ ਨਾਲ। ਉਸ ਤੋਂ ਬਾਅਦ ਅੱਜ ਵੀ ਸਾਡੇ ਪੂਜਯ ਗੁਰੂਦੇਵ ਆਨੰਦਗਿਰੀ ਮਹਾਰਾਜ, ਹਰੀਹਰ ਮੰਦਰ ਰੋਈ ਪੱਟੀ ਵਾਲੇ, ਕੋਈ ਵੀ ਦਿੱਕਤ ਆਉਂਦੀ ਹੈ, ਮੈਂ ਜਾ ਕੇ ਉਹਨਾਂ ਨਾਲ ਡਿਸਕਸ ਕਰਦਾ, ਉਹ ਕਹਿੰਦੇ ਕੋਈ ਗੱਲ ਨਹੀਂ, ਹੋ ਜਾਏਗਾ ਬੇੜਾ ਪਾਰ, ਤੇ ਬੇੜਾ ਪਾਰ ਹੋ ਹੀ ਜਾਣ ਡਿਆ।
ਤਾਂ ਉਹ ਜਿਸ ਤਰ੍ਹਾਂ ਚੌਂਕਾ ਬੀਬੀ ਰਜਨੀ ਦਾ ਜਿਹੜਾ ਤਰਨਤਾਰਨ ਦੇ ਵਿੱਚ ਇੱਕ ਜਿਹੜਾ ਕਹਿ ਸਕਦੇ ਆ ਵੀ ਇਕੱਲਾ ਅੱਡਾ, ਇਕਲੌਤਾ ਖੁੱਲ੍ਹਾ ਹੈ, ਜਿਹੜਾ ਲੰਮੇ ਸਮੇਂ ਤੋਂ ਗਰੀਬ ਲੋਕਾਂ ਦੀਆਂ ਜਿਹੜੇ ਢਿੱਡ ਭਰਦਾ ਹੈ ਤੇ ਲੋਕਾਂ ਨੂੰ ਸੇਵਾਵਾਂ ਦੇ ਰਿਹਾ ਹੈ। ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਇਹਦੇ ਵਿੱਚ ਪਤਾ ਕੀ ਹੈ, ਚੌਂਕੇ ਲਈ ਗਰੀਬ ਅਮੀਰ ਕੋਈ ਨਹੀਂ ਆ। ਇਹਦੇ ਵਿੱਚ ਤੁਸੀਂ ਯਕੀਨ ਮੰਨੋਗੇ, ਕਈ ਬੰਦੇ ਇਹੋ ਜਿਹੇ ਵੀ ਵਿਚਾਰੇ ਆਣ ਕੇ, ਕਈਆਂ ਨੂੰ ਤੇ ਅਸੀਂ ਆਵਾਜ਼ ਦੇ ਕੇ ਸੱਦਦੇ ਆ ਕਿ ਅੱਜ ਆਓ ਚਾਹ ਪੀਏ ਘੁੱਟ ਘੁੱਟ। ਉਹ ਇੱਥੇ ਚਾਹ ਪੀਣ ਨਹੀਂ ਆਉਂਦੇ। ਉਹਨਾਂ ਦੇ ਹੁੰਦਾ ਕਿ ਜੀ 500, 1000 ਰੁਪਈਆ ਚੱਲ ਇਸੇ ਪੱਜ ਨਾਲ ਚੌਂਕੇ ਨੂੰ ਅਸੀਂ ਦੇ ਦੇਵਾਂਗੇ। ਲੇਕਿਨ ਕਈ ਇਹੋ ਜਿਹੇ ਆ ਜਿਨ੍ਹਾਂ ਦੇ ਬੱਚੇ ਜਿਹੜੇ ਆ ਬਾਹਰ ਚਲੇ ਗਏ, ਉਹ ਬਜ਼ੁਰਗ ਹੈਗੇ ਨੇ, ਬੇਬੇ ਕੋਲੋਂ ਰੋਟੀ ਨਹੀਂ ਪੱਕਦੀ। ਜਦੋਂ ਬੇਬੇ ਕੋਲੋਂ ਰੋਟੀ ਨਹੀਂ ਪੱਕਦੀ, ਬਜ਼ੁਰਗ ਵਿਚਾਰੇ ਆਣ ਕੇ ਸਵੇਰੇ ਆਣ ਕੇ, ਮੈਂ ਤਿੰਨਾਂ ਚੌਂ ਜਣਿਆਂ ਨੂੰ ਵੇਖਿਆ, ਉਹਨਾਂ ਕਹਿਣਾ, ਬਾਊ ਜੀ ਮੈਂ ਸਵੇਰੇ ਹੀ ਇੱਥੋਂ ਦੋ ਪਲੇਟਾਂ ਲੈ ਜਾਣਾ, ਦੋ ਫੁਲਕੇ ਮੈਂ ਖਾਣੇ ਹੁੰਦੇ, ਦੋ ਬੇਬੇ ਨੂੰ, ਰਾਤ ਨੂੰ ਉਹੀ ਦਾਲ ਸਬਜ਼ੀ ਗਰਮ ਕਰ ਲਈਦੀ ਆ, ਮੈਂ ਦੋ ਗੇੜੇ ਵੀ ਨਹੀਂ ਮਾਰ ਸਕਦਾ। ਤੁਹਾਨੂੰ ਕੋਈ ਚੀਜ਼ ਦੀ ਲੋੜ ਹੋਵੇ ਤੇ ਮੈਨੂੰ ਦੱਸਿਓ। ਮੈਂ ਕਿਹਾ ਬਸ ਤੁਸੀਂ ਆਪਣਾ ਆਸ਼ੀਰਵਾਦ ਦੇ ਕੇ ਜਾਇਆ ਕਰੋ। ਉਹ ਕਹਿੰਦੇ ਮੈਨੂੰ ਆਸ਼ੀਰਵਾਦ ਜਿਹੜਾ ਨਾ ਮੇਰਾ ਤੇ ਹਮੇਸ਼ਾ ਤੁਹਾਡੇ ਨਾਲ ਆ। ਇਸ ਕਰਕੇ ਨਾ ਉਹਨਾਂ ਲੋਕਾਂ ਦੀਆਂ, ਕਹਿੰਦੇ ਨਾ ਗਰੀਬ ਆਦਮੀ ਦੀ ਜਿਹੜੀ ਦੁਆ ਹੁੰਦੀ ਆ ਨਾ, ਕੋਈ ਜ਼ਰੂਰੀ ਨਹੀਂ ਕਿ ਮਰੀਜ਼ ਦਵਾ ਨਾਲ ਹੀ ਠੀਕ ਹੁੰਦਾ, ਕਈ ਵਾਰੀ ਮਰੀਜ਼ ਦਵਾ ਨਾਲ ਵੀ ਠੀਕ ਹੋ ਜਾਂਦਾ। ਇਸ ਕਰਕੇ ਅਸੀਂ ਤੇ ਲੋਕਾਂ ਕੋਲੋਂ ਦੁਆਵਾਂ ਹੀ ਲੈਂਦੇ ਹਾਂ ਇੱਥੇ ਬੈਠ ਕੇ ਕਿ ਉਹਨਾਂ ਦੀਆਂ ਦੁਆਵਾਂ ਨੇ ਇਹ ਚੌਂਕਾ ਚੱਲਦਾ ਪਿਆ। ਤੇ ਮੈਂ ਉਮੀਦ ਕਰਦਾ ਕਿ ਉਹਨਾਂ ਦੀਆਂ ਦੁਆਵਾਂ ਫਿਰ ਸਾਡੇ ਨਾਲ ਰਹਿਣਗੀਆਂ, ਇਲਾਕੇ ਦਾ ਸਹਿਯੋਗ ਸਾਡੇ ਨਾਲ ਰਹੂਗਾ, ਆਪ ਜੀ ਦਾ ਸਹਿਯੋਗ ਸਾਡੇ ਨਾਲ ਰਹੂਗਾ, ਚੌਂਕਾ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੂਗਾ। ਕਿਉਂਕਿ ਮੈਨੂੰ ਕਈਆਂ ਜਣਿਆਂ ਨੇ ਕਿਹਾ ਕਿ ਤੁਸੀਂ 20 ਰੁਪਏ ਥਾਲੀ ਕਰ ਦਿਓ। ਮੈਂ ਕਿਹਾ ਨਹੀਂ, ਮੈਂ ਇੱਕ ਬਾਹਰ ਸ਼ਖਸ ਹਾਂ ਕਿ ਮੈਂ ਕਹਿੰਦਾ ਨਾ, ਜੋ ਮੂੰਹ ਦੇ ਵਿੱਚੋਂ ਇੱਕ ਵਾਰੀ ਕੱਢਿਆ ਏ ਉਹੀ ਹੋਏਗਾ। ਐਸ ਕੇ ਜੋ ਵਿਨੋਦ ਪ੍ਰਧਾਨ ਕਹਿ ਗਏ ਨਾ 10 ਰੁਪਏ ਦੀ, ਤੇ 10 ਰੁਪਏ ਦੀ ਜਿੰਨੀ ਦੇਰ ਚੱਲੂਗੀ ਉਨੀ ਦੇਰ ਚਲਾਵਾਂਗੇ, ਜਿੰਨੀ ਦੇਰ ਉਸ ਵਾਹਿਗੁਰੂ ਦੀ, ਉਸ ਪਰਮਾਤਮਾ ਦੀ ਮਰਜ਼ੀ ਹੋਏਗੀ, ਉਨੀ ਦੇਰ ਚੌਂਕਾ ਚੱਲਦਾ ਰਹੇਗਾ। ਬਾਕੀ ਮੈਂ ਸਭ ਦਾ ਧੰਨਵਾਦੀ ਹਾਂ ਕਿ ਜਿਹੜੇ ਵੀ ਆਣ ਕੇ ਇੱਥੇ ਭੋਜਨ ਛਕਦੇ ਨੇ, ਉਹਨਾਂ ਦੀ ਕੰਪਲੇਂਟ ਵੀ ਸੁਣੀ ਦੀ ਹੈ। ਕਿਸੇ ਵੇਲੇ ਕਿਸੇ ਦੀ ਕੋਈ ਕੰਪਲੇਂਟ ਹੁੰਦੀ ਹੈ, ਦੇਖੋ ਆਦਮੀ ਗਲਤੀ ਦਾ ਪੁਤਲਾ ਹੈ, ਕਿਸੇ ਵੇਲੇ ਸਾਡੇ ਕਾਰੀਗਰਾਂ ਕੋਲੋਂ ਵੀ ਬਣ ਜਾਂਦਾ, ਕਿਸੇ ਵੇਲੇ ਸਬਜ਼ੀ ਲੂਣ ਮਿਰਚ ਘੱਟ ਪਿਆ ਵਾ, ਕਈ ਵਾਰੀ ਜ਼ਿਆਦਾ ਵੀ ਪੈ ਜਾਂਦਾ ਵਾ, ਲੇਕਿਨ ਲੋਕਾਂ ਨੇ ਕਦੀ ਨਹੀਂ ਇਹ ਕੰਪਲੇਂਟ ਕੀਤੀ। ਮੈਂ ਧੰਨਵਾਦੀ ਉਹਨਾਂ ਸੰਗਤ ਦਾ ਵੀ ਜਿਹੜੇ।
ਬਿਲਕੁਲ। ਲਾਸਟ ਤੇ Sada Punjab Canada TV ਦੇ ਮਾਧਿਅਮ ਰਾਹੀਂ ਕੀ ਅਪੀਲ ਕੀ ਕਰਨਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਚੌਂਕਾ ਬੀਬੀ ਰਜਨੀ ਦੇ ਸੰਬੰਧ ਵਿੱਚ?
ਮੈਂ ਤਾਂ ਇੱਕੋ ਅਪੀਲ ਕਰਦਾ ਹਾਂ ਕਿ ਜੇ ਤੁਸੀਂ ਵਾਕਈ ਵਿਨੋਦ ਪ੍ਰਧਾਨ ਨਾਲ ਪਿਆਰ ਕਰਦੇ ਜੇ ਤੇ ਵਿਨੋਦ ਪ੍ਰਧਾਨ ਵੱਲੋਂ ਕੀਤੇ ਗਏ ਕੰਮ, ਜਿਹੜੇ ਪ੍ਰੋਗਰਾਮ ਹੈ ਜਿਹੜੇ ਸ਼ੁਰੂ ਉਹਨੇ ਕੀਤੇ ਆ, ਜੇ ਉਹਨਾਂ ਨੂੰ ਚੱਲਦੇ ਰਹਿਣ ਤੇ ਉਸ ਵਿਨੋਦ ਪ੍ਰਧਾਨ ਨੂੰ ਸੱਚੀ ਸ਼ਰਧਾਂਜਲੀ ਮੇਰੇ ਵੱਲੋਂ ਇਹੋ ਹੀ ਮੈਂ ਕਹਿ ਸਕਦਾ। ਬਾਕੀ ਚੌਂਕੇ ਦੇ ਉੱਤੇ ਜੋ ਮਰਜ਼ੀ ਤੁਸੀਂ ਦਾਨ ਕਰੋ। ਵੇਖੋ ਇੱਕ ਅਖਬਾਰ ਵੀ ਆ, ਕਈਆਂ ਘਰਾਂ 'ਚ ਕਿੰਨੀ ਕਿੰਨੀ ਰੱਦੀ ਹੁੰਦੀ ਆ, ਉਹ ਰੱਦੀ ਵੇਚ ਦਿੰਦੇ ਨੇ। ਰੱਦੀ ਵੇਚਣ ਨਾਲ ਕੀ ਦੇ ਕੇ ਜਾਂਦਾ ਰੱਦੀ ਵਾਲਾ? 10 ਨਹੀਂ ਤੇ 15 ਰੁਪਏ ਦੇ ਕੇ ਜਾਂਦਾ। ਤੁਸੀਂ ਇਹ ਵੀ ਚੌਂਕੇ ਤੇ ਭੇਜ ਦਿਓ ਕਿ ਹਰ ਮਹੀਨੇ ਅਸੀਂ 3000 ਰੁਪਏ ਦੀ ਰੱਦੀ ਮੰਗਾਉਂਦੇ ਆ ਕਿ ਉਹ ਰੋਟੀਆਂ ਲਪੇਟਣ ਦੇ ਲਈ। ਹੁਣ ਕਈਆਂ ਘਰਾਂ ਦੇ ਵਿੱਚ ਫੋਨ ਆਉਂਦਾ ਵਾ ਕਿ ਭਾਜੀ ਸਾਡੇ ਬਾਲਣ ਪਿਆ ਵਾ, ਉਹ ਤੁਸੀਂ ਬਾਲਣ ਲੈ ਜਾਓ। ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ ਕਿ ਉੱਥੋਂ ਵੇਖੋ ਕਿਸੇ ਦੇ ਘਰੋਂ 10 ਰੇੜੇ ਬਾਲਣ ਦੇ ਉਹਨਾਂ ਭੇਜੇ ਸੁੱਕੇ, ਕਿ ਪਿਆ ਵਾ ਇੱਥੇ ਗਲਣ ਡਿਆ ਵਾ, ਕਿ ਤੁਸੀਂ ਲੈ ਜਾਓ। ਜਿੰਨੇ ਤੁਹਾਨੂੰ ਨਹੀਂ ਕੋਈ ਚੀਜ਼ ਦੀ ਲੋੜ, ਮੈਂ ਸਿਰ ਮੱਥੇ ਤੇ ਕਬੂਲ ਕਰਾਂਗੇ ਤੇ ਤੁਸੀਂ ਚੌਂਕੇ ਨੂੰ ਆਵਾਜ਼ ਦਿਓ, ਉਹ ਚੌਂਕਾ ਤੁਹਾਡੇ ਘਰੋਂ ਲੈ ਕੇ ਜਾਏਗਾ। ਆਟਾ, ਖੰਡ, ਦਾਲ, ਜੋ ਵੀ ਤੁਹਾਡੀ ਕੋਈ ਇੱਛਾ ਹੋਵੇ। ਇਹ ਮੈਂ ਤੁਹਾਨੂੰ ਵਿਸ਼ਵਾਸ ਦਵਾ ਸਕਦਾ ਕਿ ਆਪ ਜੀ ਦੀ ਦਿੱਤਾ ਹੋਇਆ ਦਾਨ ਵਿਅਰਥ ਨਹੀਂ ਜਾਊਗਾ। ਇੰਨਾ ਹੀ ਮੈਂ ਕਹਿੰਦਾ ਹੋਇਆ, ਆਪ ਗਿੱਲ ਸਾਹਿਬ, ਆਪ ਜੀ ਦੇ ਇਸ ਟੈਲੀਵਿਜ਼ਨ ਦਾ, ਜਿੱਥੇ ਜਿਹੜਾ ਜਿਹੜਾ ਵੀ ਖਬਰਾਂ ਸੁਣੇਗਾ, ਮੈਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਿਲਕੁਲ, ਤਾਂ ਅੱਜ ਪੱਟੀ ਦੇ ਸਿਵਲ ਹਸਪੀਟਲ ਦੇ ਵਿੱਚ ਪਹੁੰਚੇ ਸਾਂ ਤਾਂ ਬੀਬੀ ਰਜਨੀ ਦਾ ਚੌਂਕਾ ਜਿਹੜਾ ਚੱਲ ਰਿਹਾ ਤੇ 10 ਰੁਪਏ ਦੇ ਵਿੱਚ ਜਿਹੜਾ ਗਰੀਬ ਲੋਕਾਂ ਦਾ, ਹਰ ਇੱਕ ਵਰਗ ਦੇ ਲੋਕਾਂ ਦਾ ਜਿਹੜਾ ਪੇਟ ਭਰਦਾ ਹੈ। ਤਾਂ ਪਿਛਲੇ ਲੰਮੇ ਸਮੇਂ ਤੋਂ ਸੇਵਾਵਾਂ ਨਿਭਾਉਂਦੇ ਆ ਰਹੇ ਨੇ। ਤਾਂ ਸਵਰਗਵਾਸੀ ਇਸ ਲਈ ਵਿਨੋਦ ਕੁਮਾਰ ਦੀ ਵੱਲੋਂ ਜਿਹੜਾ ਇਹ ਚੌਂਕਾ ਬੀਬੀ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਸੀ, ਤਾਂ ਪਵਨ ਕੁਮਾਰ ਸਾਡੇ ਨਾਲ ਜੁੜੇ ਨੇ, ਸਾਰੀ ਜਾਣਕਾਰੀ ਸਾਂਝੀ ਕੀਤੀ ਹੈ। ਤਾਂ ਇਸ ਵੀਡੀਓ ਨੂੰ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਔਰ ਫੋਲੋ ਕਰੋ, ਤਾਂ ਜਿਹੜੀ ਇਹ ਵੀਡੀਓ ਲੋਕਾਂ ਤੱਕ ਪਹੁੰਚ ਸਕੇ ਤਾਂ ਜਿਹੜਾ ਚੌਂਕਾ ਜਿਹੜਾ ਲੰਮਾ ਸਮਾਂ ਜਿਹੜਾ ਸੇਵਾਵਾਂ ਦਿੰਦਾ ਰਹੇ। Sada Punjab Canada tv ਦੇ ਲਈ ਕੈਮਰਾਮੈਨ ਪਰਸਨ ਦੇ ਨਾਲ ਕਪਿਲ ਗਿੱਲ ਦੀ ਰਿਪੋਰਟ।